ਮੇਰਾ ਭਰਾ ਜਿਉਂਦਾ ਓਏ, ਤੂੰ ਤਾਂ ਸਾਡੀ ਦੁਨੀਆ ਹੀ ਸੁੰਨੀ ਕਰ ਗਿਆ ਸੀ ਓਏ। ਸ਼ੁਕਰ ਆ ਰੱਬਾ, ਮੇਰਾ ਭਰਾ ਮੋੜਤਾ ਤੂੰ।
ਨੀ ਮਾਂ ਸਦਕੇ, ਮੇਰਾ ਪੁੱਤ ਆ ਗਿਆ।
Hello guys, welcome back to my YouTube channel All rounder J K. ਦੋਸਤੋ, ਰਾਜਵੀਰ ਜਵੰਦਾ ਦਾ ਤੁਹਾਨੂੰ ਪਤਾ ਪਿਛਲੇ ਦਿਨੀ ਇੱਕ ਸੜਕ ਹਾਦਸੇ ਦੌਰਾਨ ਜਿਹੜਾ ਉਹ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਸਬੰਧ ਵਿੱਚ ਜਿਹੜੀਆਂ ਕਾਫੀ ਸਾਰੀਆਂ ਵੀਡੀਓਜ਼ ਨੇ ਰਾਜਵੀਰ ਜਵੰਦਾ ਦੇ ਸਬੰਧ ਵਿੱਚ ਉਹ ਵਾਇਰਲ ਹੋ ਰਹੀਆਂ ਨੇ ਅਤੇ ਇਸੇ ਸਬੰਧ ਦੇ ਵਿੱਚ ਇੱਕ ਮੁੱਦਾ ਜਿਹੜਾ ਉਹ ਹੋਰ ਸਾਹਮਣੇ ਆਇਆ। ਸੁਣਨ ਦੇ ਵਿੱਚ ਆਇਆ ਕਿ ਜਿਹੜਾ ਮੋਹਾਲੀ ਦਾ ਜਿਹੜਾ Fortis Hospital ਸੀਗਾ, ਉਹਦੇ ਵੱਲੋਂ ਜਿਹੜਾ ਪਰਿਵਾਰਕ ਮੈਂਬਰਾਂ ਨਾਲ ਰਾਜਵਿੰਦਰ ਦੇ ਰਾਜਵੀਰ ਦਾ ਜਵੰਦਾ ਦੇ ਜਿਹੜੇ ਪਰਿਵਾਰਕ ਮੈਂਬਰਾਂ ਨਾਲ ਜਿਹੜੀ ਉਹ ਕਾਫੀ ਵੱਡੀ ਜਿਹੜੀ ਸਾਜ਼ਿਸ਼ ਹੈ, ਸਕੈਮ ਹੈ ਜਿਹੜਾ ਉਹ ਕੀਤਾ ਗਿਆ ਹੈ। ਕਿਉਂਕਿ ਸੁਣਨ ਦੇ ਵਿੱਚ ਆਇਆ ਕਿ ਰਾਜਵੀਰ ਜਵੰਦਾ ਸੀ ਜਿਹੜਾ ਉਹ ਕਾ ਜਿਹੜਾ ਉਹਨਾਂ ਨੂੰ ਦਸ ਗਿਆਰਾਂ ਦਿਨ ਜਿਹੜਾ ਵੈਂਟੀਲੇਟਰ 'ਤੇ ਰੱਖ ਕੇ ਜਿਹੜਾ ਉਹ ਸਾਹ ਦਵਾਇਆ ਗਿਆ, ਜਦੋਂ ਕਿ ਉਹਨਾਂ ਦੀ ਜਿਹੜੀ ਮ੍ਰਿਤੂ ਸੀਗੀ ਉਹ ਜਿਹੜਾ ਉਹ ਪਹਿਲਾਂ ਹੋ ਹੋ ਗਈ ਸੀਗੀ। ਅਤੇ ਲੇਕਿਨ ਉਹਨਾਂ ਨੇ ਡਾਕਟਰਾਂ ਨੇ ਆਪਣੇ ਹੋਸਪਿਟਲ ਦੀ ਐਡਵਰਟਾਈਜ਼ਮੈਂਟ ਕਰਨ ਵਾਸਤੇ ਅਤੇ ਪਰਿਵਾਰ ਤੋਂ ਜਿਹੜੇ ਪੈਸੇ ਜਿਹੜੇ ਉਹ ਹੜੱਪਣ ਦੇ ਚੱਕਰ ਦੇ ਵਿੱਚ ਜਿਹੜਾ ਉਹ ਦਸ ਗਿਆਰਾਂ ਦਿਨ ਦਾ ਜਿਹੜਾ ਪ੍ਰੋਸੈਸ ਆ ਉਹ ਉਹ ਲਗਾਤਾਰ ਜਿਹੜਾ ਉਹ ਚਲਵਾ ਚਲਾਇਆ ਗਿਆ। ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇੰਨੇ ਲੋਕਾਂ ਦੀਆਂ ਦੁਆਵਾਂ, ਲੱਖਾਂ ਕਰੋੜਾਂ ਦੁਆਵਾਂ ਜਿਹੜੀਆਂ ਰਾਜਵੀਰ ਜਵੰਦਾ ਦੇ ਲਈ ਕੀਤੀਆਂ ਗਈਆਂ ਸੀਗੀਆਂ, ਉਹ ਕਿਤੇ ਨਾ ਕਿਤੇ ਜ਼ਰੂਰ ਕੰਮ ਆਉਂਦੀਆਂ ਜੇਕਰ ਉਹ ਜਿਉਂਦੇ ਹੁੰਦੇ। ਪਰ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਿਹੜੀ ਮੌਤ ਹੈ ਉਹ ਪਹਿਲਾਂ ਹੀ ਹੋ ਗਈ ਸੀ, ਇਸੇ ਕਰਕੇ ਜਿਹੜੀਆਂ ਉਹ ਲੱਖਾਂ ਕਰੋੜਾਂ ਜਿਹੜੀਆਂ ਦੁਆਵਾਂ ਰਾਜਵੀਰ ਜਵੰਦਾ ਦੇ ਲਈ ਕੀਤੀਆਂ ਗਈਆਂ ਸੀ ਉਹ ਕਿਸੇ ਕੰਮ ਨਹੀਂ ਆਈਆਂ, ਕਿਉਂਕਿ ਉਹਨਾਂ ਦੀ ਮੌਤ ਜਿਹੜੀ ਉਹ ਪਹਿਲਾਂ ਹੀ ਹੋ ਚੁੱਕੀ ਸੀ। ਪਰ ਇਹ ਜਿਹੜੀ ਸਰਾਸਰ ਜਿਹੜੀ ਡਾਕਟਰਾਂ ਦੀ ਜਿਹੜੀ ਮੋਹਾਲੀ ਫੋਰਟਿਸ ਦੇ ਹੋਸਪਿਟਲ ਦੇ ਜਿਹੜੇ ਡਾਕਟਰ ਸੀਗੇ ਉਹਨਾਂ ਦੀ ਸਰਾਸਰ ਇਹ ਸਾਜ਼ਿਸ਼ ਸੀਗੀ, ਇੱਕ ਘੜੀ ਇਹਦੇ ਮਿਲੀ ਭੁਗਤ ਸੀਗੀ ਕਿ ਜਿਹੜਾ ਪੈਸੇ ਬਣਾਉਣ ਦੇ ਚੱਕਰ 'ਚ ਜਿਹੜਾ ਉਹ ਲੰਬਾ ਜਿਹੜਾ ਪ੍ਰੋਸੈਸ ਆ ਉਹਨਾਂ ਨੇ ਦਸ ਗਿਆਰਾਂ ਦਿਨਾਂ ਦਾ ਉਹ ਲਗਾਤਾਰ ਚਲਾਇਆ। ਕਿਉਂਕਿ ਰਾਜਵੀਰ ਜਵੰਦਾ ਜਿਹੜਾ ਇੱਕ ਉਹ ਬਹੁਤ ਹੀ ਜਿਹੜਾ ਨਾਮੀ ਸਿੰਗਰ ਸੀਗਾ ਅਤੇ ਬਹੁਤ ਸਾਰੇ ਲੋਕਾਂ ਨੂੰ ਜਿੱਥੇ ਉਹਨਾਂ ਦੀ ਮੌਤ ਦਾ ਦੁੱਖ ਹੋਇਆ, ਉੱਥੇ ਸਿੰਗਰਾਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਤਾਂ ਦੁੱਖ ਹੈਗਾ ਹੀ ਹੈਗਾ, ਬਲਕਿ ਆਮ ਲੋਕ ਜਿਹੜੇ ਉਹਨਾਂ ਦੇ ਚਾਹੁਣ ਵਾਲੇ ਸੀ ਉਹਨਾਂ ਨੂੰ ਵੀ ਜਿਹੜਾ ਬਹੁਤ ਵੱਡਾ ਜਿਹੜਾ ਸਦਮਾ ਲੱਗਿਆ। ਇਸੇ ਕਰਕੇ ਜਿਹੜੀਆਂ ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਇਸ ਕੇਸ ਦੇ ਵਿੱਚ ਜਿਹੜੀਆਂ ਨਵੀਆਂ ਨਵੀਆਂ ਗੱਲਾਂ ਉਹ ਖੁੱਲ੍ਹ ਕੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਅਤੇ ਵਾਕਈ ਇਹ ਗੱਲ ਦੋਸਤੋ ਸੱਚ ਹੋ ਸਕਦੀ ਹੈ, ਕਿਉਂਕਿ ਜਿਹੜਾ ਜੇਕਰ ਉਹ ਜਿਉਂਦੇ ਹੁੰਦੇ ਤਾਂ ਜਿਹੜੀਆਂ ਉਹ ਦੁਆਵਾਂ ਸੀ ਲੋਕਾਂ ਦੀਆਂ ਉਹ ਕਿਤੇ ਨਾ ਕਿਤੇ ਜਿਹੜਾ ਉਹ ਜ਼ਾਇਆ ਨਹੀਂ ਜਾਣੀਆਂ ਚਾਹੀਦੀਆਂ ਸੀ, ਕਿਉਂਕਿ ਜਿਹੜਾ ਰੱਬ ਹੈ ਜਿਹੜਾ ਉਹ ਇੱਕ ਤਰ੍ਹਾਂ ਦੇ ਜਿਹੜੇ ਲੋਕਾਂ ਦੀ ਜਿਹੜੀ ਦੁਆ ਹੁੰਦੀ ਹੈ ਇੰਨੇ ਲੋਕਾਂ ਦੀ, ਤਾਂ ਉਹ ਇੱਕ ਤਰ੍ਹਾਂ ਦੇ ਰੱਬ ਹੀ ਹੁੰਦੇ ਨੇ, ਤਾਂ ਉਹ ਜ਼ਰੂਰ ਕੰਮ ਆਉਣੀਆਂ ਸੀਗੀਆਂ। ਦੋਸਤੋ, ਮੈਂ ਤੁਹਾਡੇ ਨਾਲ ਰਾਜਵੀਰ ਜਵੰਦਾ ਦੀ ਇੱਕ ਮੂਵੀ ਦਾ ਇੱਕ ਸੀਨ ਹੈ, ਜਿਹਦੇ ਵਿੱਚ ਕਰਮਜੀਤ ਅਨਮੋਲ ਵੀ ਹੈ ਔਰ ਰਾਜਵੀਰ ਜਵੰਦਾ ਜਿਹੜੇ ਫੌਜ ਦੇ ਵਿੱਚ ਭਰਤੀ ਹੋਏ ਹੁੰਦੇ ਨੇ ਅਤੇ ਘਰਦਿਆਂ ਨੂੰ ਲੱਗਦਾ ਕਿ ਜਿਹੜੀ ਉਹਨਾਂ ਦੀ ਜਿਹੜੀ ਉਹ ਡੈਥ ਹੋ ਚੁੱਕੀ ਹੈ, ਲੇਕਿਨ ਉਹ ਜਿਹੜੇ ਵਾਪਸ ਆ ਜਾਂਦੇ ਨੇ ਅਤੇ ਘਰਦਿਆਂ ਨੂੰ ਆ ਕੇ ਚੁਕਾ ਦਿੰਦੇ ਨੇ, ਜਿਸ 'ਤੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਹੁੰਦੇ ਨੇ ਫਿਲਮ ਦੇ ਵਿੱਚ, ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਕਾਸ਼ ਕਿਤੇ ਅਜਿਹਾ ਕੋਈ ਜਿਹੜਾ ਕਰਿਸ਼ਮਾ ਉਹ ਹੋ ਜੇ ਅਤੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਅਤੇ ਉਹਨਾਂ ਦੇ ਚਾਹੁਣ ਵਾਲੇ ਨੇ, ਉਹਨਾਂ ਦੇ ਚਿਹਰਿਆਂ 'ਤੇ ਹਾਸੀ ਵਾਪਸ ਆ ਜੇ।
ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਦੇ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲੈਣਾ।